ਹਾਂਜੀ, ਜਦੋਂ ਵੀ ਆਪਾਂ ਇੱਕ ਸਿੰਪਲ ਕਮੀਜ਼ ਸਿਲਾਈ ਕਰਦੇ, ਠੀਕ ਹੈ ਜੀ, ਜਿਹੜੀਆਂ ਉਹਦੇ ਵਿੱਚ ਆਪਾਂ ਪਲੋਈਆਂ, ਜਿਹਨੂੰ ਸਿਲਾਈ ਦੀ ਭਾਸ਼ਾ ਵਿੱਚ Dart ਕਹਿੰਦੇ ਆ, ਜਦੋਂ ਆਪਾਂ ਉਹ ਪਾਉਂਦੇ ਹਾਂ, ਉਹਦੇ ਵਿੱਚ ਆਪਾਂ ਇੱਕ ਕੱਪੜਾ ਲਾਉਂਦੇ ਹੁੰਦੇ ਹਾਂ, ਠੀਕ ਹੈ ਜੀ। ਉਹ ਆਪਾਂ ਕੱਪੜਾ ਹਮੇਸ਼ਾ ਇੱਕ ਸਾਈਡ ਤੇ ਲਾਉਂਦੇ ਹਾਂ। ਅੱਜ ਆਪਾਂ ਉਹੀ ਕੱਪੜਾ ਦੋਨੋਂ ਸਾਈਡ ਤੇ ਲਾਵਾਂਗੇ, ਠੀਕ ਹੈ ਜੀ। ਜਿੱਥੇ ਜਿੱਥੇ ਆਪਣੀਆਂ ਪਲੋਈਆਂ ਹੈ, ਉਹਦੇ ਨਿਸ਼ਾਨ ਆ, ਉੱਥੇ ਉੱਥੇ ਆਪਾਂ ਇੱਕ ਕੱਪੜਾ ਰੱਖ ਲੈਣਾ ਤੇ ਉਹਨੂੰ ਆਪਾਂ ਸੈਂਟਰ ਦੇ ਵਿੱਚੋਂ ਇਸ ਤਰੀਕੇ ਨਾਲ ਸਿਲਾਈ ਮਾਰ ਲੈਣੀ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਣੇ ਜਿਹੜੇ ਨਿਸ਼ਾਨ ਲੱਗੇ ਹੋਏ, ਆਪਾਂ ਇਸ ਤਰੀਕੇ ਨਾਲ ਉਸ ਕੱਪੜੇ ਦੇ ਉੱਤੇ ਨਿਸ਼ਾਨ ਲਾ ਲੈਣੇ ਆ, ਠੀਕ ਹੈ ਜੀ। ਥੱਲੇ ਚੈੱਕ ਕਰਕੇ ਇਸ ਤਰੀਕੇ ਨਾਲ ਨਿਸ਼ਾਨ ਲਾ ਦੇਣੇ ਆ। ਹੁਣ ਆਪਾਂ ਕੀ ਕਰਾਂਗੇ? ਆਪਣੀ ਪਲੋਈ ਦਾ ਕਰਾਂਗੇ ਹਾਫ। ਇਹ ਤਰੀਕਾ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨੂੰ ਪਲੋਈ ਪਾਉਣ ਦੇ ਵਿੱਚ ਬਹੁਤ ਪ੍ਰੋਬਲਮ ਹੁੰਦੀ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਡੋਟ ਡੋਟ ਦੇ ਨਿਸ਼ਾਨ ਲਾ ਦੇਣੇ ਆ। ਟੋਟਲ ਪਲੋਈ ਦਾ ਆਪਾਂ ਕਰ ਲਵਾਂਗੇ ਅੱਧ। ਇੱਥੇ ਹੈਗਾ ਸਾਢੇ ਛੇ ਇੰਚ, ਨਾਰਮਲ ਸੱਤ ਹੁੰਦੇ ਆ, ਪਰ ਇਹਨਾਂ ਦੀ ਹਾਈਟ ਘੱਟ ਕਰਕੇ ਆਪਾਂ ਸਾਢੇ ਛੇ ਦੀ ਪਲੋਈ ਪਾਈ ਆ। ਆਪਾਂ ਸਵਾ ਤਿੰਨ ਦਾ ਨਿਸ਼ਾਨ ਲਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਅੱਧ ਦੇ ਵਿੱਚ ਲਾਵਾਂਗੇ ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ, ਠੀਕ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਸਕੇਲ ਨਾਲ ਟੇਢੀ ਲਾਈਨ ਮਿਲਾ ਦੇਵਾਂਗੇ, ਠੀਕ ਹੈ ਜੀ, ਚਾਰੇ ਪਾਸੇ, ਠੀਕ ਹੈ ਜੀ। ਜਦੋਂ ਵੀ ਤੁਸੀਂ ਇਸ ਤਰੀਕੇ ਨਾਲ ਪਲੋਈ ਪਾਵੋਗੇ, ਕਦੇ ਵੀ ਪਲੋਈ ਵਿੱਚ ਫਰਕ ਨਹੀਂ ਆਊਗਾ ਤੇ ਫਿਟਿੰਗ ਵੀ ਬਹੁਤ ਸੋਹਣੀ ਆਊਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਮਿਲਾ ਲਿਆ ਤੇ ਹੁਣ ਜਦੋਂ ਵੀ ਆਪਾਂ ਇਹਨੂੰ ਇਸ ਤਰੀਕੇ ਨਾਲ ਫੜਨਾ ਆ ਤੇ ਆਪਾਂ ਅੱਧ ਕਰ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਜਦੋਂ ਵੀ ਸਿਲਾਈ ਮਾਰਾਂਗੇ ਤੇ ਇੱਕ ਛੋਟਾ ਜਿਹਾ ਕੱਪੜਾ ਟੁਕੜਾ ਲਿਆ ਕਰੋ ਤੇ ਸਿਲਾਈ ਮਾਰ ਦਿਆ ਕਰੋ, ਠੀਕ ਹੈ। ਤੇ ਪਲੋਈ ਵਿੱਚ ਹਮੇਸ਼ਾ ਆਪਾਂ ਥੋੜਾ ਜਿਹਾ ਧਾਗਾ ਛੱਡਦੇ ਹੁੰਦੇ। ਇਸ ਤਰੀਕੇ ਨਾਲ ਮੈਂ ਥੋੜੀ ਜਿਹੀ ਕੁੰਡੀ ਬਣਾ ਕੇ ਛੱਡ ਦੂੰਗੀ ਤੇ ਹੁਣ ਮੈਂ ਨਾਲ ਹੀ ਪਲੋਈ ਦੀ ਸਿਲਾਈ ਸ਼ੁਰੂ ਕਰ ਦੂੰਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਗਾਂਹ ਵੀ ਆਪਾਂ ਥੋੜਾ ਜਿਹਾ ਧਾਗਾ ਛੱਡਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਕਦੇ ਵੀ ਤੁਹਾਡੀ ਪਲੋਈ ਨਹੀਂ ਖੁੱਲੂਗੀ। ਹਾਂਜੀ, ਇਸ ਤਰੀਕੇ ਨਾਲ ਆਪਣੇ ਦੋਨੇ ਪਾਸੇ Dart ਦੇ ਵਿੱਚ ਕੱਪੜਾ ਆ ਗਿਆ, ਠੀਕ ਹੈ ਜੀ। ਤੇ ਕਦੇ ਵੀ ਇਸ ਤਰੀਕੇ ਨਾਲ ਤੁਹਾਡੀ ਪਲੋਈ ਕਦੇ ਵੀ ਨਹੀਂ ਛਿੱਜੇਗੀ, ਠੀਕ ਹੈ ਜੀ।